ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਕਰਕੇ ਪੰਜਾਬ ਦੇ ਵਿੱਚ ਹੜ੍ਹ ਜਿਹੇ ਹਾਲਾਤ ਬਣੇ ਹੋਏ ਨੇ। ਪੰਜਾਬ ਦੇ ਬਾਰਾਂ ਜ਼ਿਲ੍ਹੇ ਹੜ੍ਹ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਲਗਾਤਾਰ ਹਿਮਾਚਲ ਦੇ ਵਿੱਚ ਲੈਂਡਸਲਾਈਡ ਹੋ ਰਹੀ ਹੈ, ਜਿਸ ਕਰਕੇ ਸੜਕੀ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ। ਇੱਥੋਂ ਤੱਕ ਕਿ ਕਈ ਟ੍ਰੇਨਾਂ ਵੀ ਰੱਦ ਨੇ। ਅਸੀਂ ਇਸ ਵੇਲੇ ਪਹੁੰਚੇ ਹਾਂ ਲੁਧਿਆਣਾ ਦੀ ਥੋਕ ਦੀ ਸਬਜ਼ੀ ਮੰਡੀ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਆ ਕਿ ਇੱਥੋਂ ਦੇ ਕੀ ਹਾਲਾਤ ਹੈਗੇ ਨੇ, ਕਿਉਂਕਿ ਸਬਜ਼ੀ ਦਾ ਜਿਹੜਾ ਸਟਾਕ ਹੈ ਉਹ ਪਿੱਛੋਂ ਕਾਫੀ ਘਟ ਚੁੱਕਾ ਹੈ, ਕਿਉਂਕਿ ਪੰਜਾਬ ਦੇ ਵਿੱਚ ਲੋਕ ਸਬਜ਼ੀ ਘੱਟ ਲਾਉਂਦੇ ਨੇ, ਹਿਮਾਚਲ ਦੇ ਵਿੱਚੋਂ ਸਬਜ਼ੀ ਜ਼ਿਆਦਾ ਆਉਂਦੀ ਹੈ। ਖਾਸ ਕਰਕੇ ਜਿਹੜੇ ਨੀਮ ਪਹਾੜੀ ਇਲਾਕੇ ਹੈਗੇ ਨੇ, ਭਾਵੇਂ ਉਹ ਪਠਾਨਕੋਟ ਹੈ, ਗੁਰਦਾਸਪੁਰ ਹੈ, ਮਟਰ ਦੀ ਖੇਤੀ ਇੱਥੇ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ, ਗੋਭੀ ਅਗੇਤੀ ਲਾਈ ਜਾਂਦੀ ਸੀ। ਪਰ ਹਾਲਾਤ ਤੁਹਾਨੂੰ ਦਿਖਾ ਰਿਹਾ ਮੰਡੀ ਦੇ ਇਸ ਵੇਲੇ ਕਿ ਕੀ ਹਾਲਾਤ ਨੇ। ਸੋ ਸਾਡੇ ਨਾਲ ਬਾਈ ਜੀ ਨੇ ਜਿਹੜੇ ਇੱਥੇ ਮੇਨ ਦੁਕਾਨਦਾਰ ਨੇ, ਗੱਲਬਾਤ ਕਰਦੇ ਆ। ਭਾਜੀ, ਕੀ ਹਾਲਾਤ ਹੈ ਮੰਡੀ ਦੇ ਤੇ ਕਿੰਨੇ ਕੁ ਟਾਈਮ ਤੋਂ ਕੀਮਤਾਂ ਕੂਮਤਾਂ ਵਧੀਆ ਨੇ?
ਬਾਈ ਜੀ, ਜਦ ਦੀ ਬਰਸਾਤ ਲੱਗੀ ਹੋਈ ਹੈ ਤਦ ਤੋਂ ਹੀ ਪੋਜੀਸ਼ਨ ਇੱਦਾਂ ਦੀ ਚੱਲ ਰਹੀ ਹੈ। ਰੇਟ ਬਹੁਤ ਤੇਜ਼ ਹੋ ਗਏ ਆ, ਸੜਕਾਂ ਟੁੱਟ ਚੁੱਕੀਆਂ, ਉੱਤੇ ਬਰਸਾਤ ਰੁਕ ਨਹੀਂ ਰਹੀ ਹੈ। ਗੋਭੀ ਵਰਗੀ ਜਿਹੜੀ ਆਈਟਮ ਹੈ ਬਿਲਕੁਲ ਖਤਮ ਹੀ ਹੋ ਚੁੱਕੀ ਹੈ। ਜਿੱਥੋਂ ਆਉਂਦੀ ਹੈ ਉਹ ਸਾਰੇ ਰਸਤੇ ਬੰਦ ਨੇ ਇਸ ਟਾਈਮ, ਔਰ ਉਹਦੇ ਕਰਕੇ ਗੋਭੀ ਨੱਬੇ ਸੌ ਰੁਪਏ ਕਿਲੋ ਦੀ ਪੋਜੀਸ਼ਨ ਹੈ। ਮਟਰ, ਹਾਂਜੀ, ਮਟਰ ਵੀ ਹੈ, ਜੇਕਰ ਉਹ ਲੇਟ ਹੋ ਜਾਂਦੀ ਹੈ ਜਾਂ ਗੋਭੀ ਵੀ ਲੇਟ ਹੋ ਜਾਂਦੀ ਹੈ, ਜਾਂ ਤਾਂ ਉਹ ਸੜ ਜਾਂਦੀ ਹੈ ਤੇ ਜਾਂ ਫਿਰ ਜੇ ਵਧੀਆ ਆ ਜਾਵੇ ਤਾਂ ਰੇਟ ਬਹੁਤ ਅੱਪ ਹੋ ਜਾਂਦੇ ਆ। ਇਸ ਕਰਕੇ ਬਹੁਤ ਜ਼ਿਆਦਾ ਫਰਕ ਪੈ ਰਿਹਾ ਇਹਨਾਂ ਚੀਜ਼ਾਂ ਨਾਲ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ ਸਬਜ਼ੀ ਨਹੀਂ ਹੁੰਦੀ। ਜਿਹੜੀ ਵੀ ਸਬਜ਼ੀ ਆਉਂਦੀ ਹੈ ਉਹ ਸਾਰੀ ਹਿਮਾਚਲ ਤੋਂ ਹੀ ਆਉਂਦੀ ਹੈ। ਅਸੀਂ ਸਭ ਲੋਕ ਡਿਪੈਂਡਡ ਹੀ ਹਿਮਾਚਲ ਤੇ ਹਾਂ, ਬਟ ਹਿਮਾਚਲ ਕਰਕੇ ਸਾਰਾ ਸਿਸਟਮ ਹਿਲ ਚੁੱਕਾ ਇਸ ਟਾਈਮ ਮੰਡੀ ਦਾ।
ਅੱਛਾ, ਜਿਹੜੇ ਟਰਾਂਸਪੋਰਟਰ ਹੈਗੇ ਆ, ਕੋਈ ਗੱਲਬਾਤ ਹੋਈ ਆ ਉੱਥੇ? ਕੋਈ ਟਰੱਕ ਵਗੈਰਾ ਉੱਥੋਂ ਆ ਰਹੇ ਨੇ ਜਾਂ ਬਿਲਕੁਲ ਹੀ ਬੰਦ ਹੈ?
ਬ੍ਰਦਰ, ਉੱਤੋਂ ਜਿਹੜੀਆਂ ਆਉਂਦੀਆਂ ਉਹ ਵੈਸੇ ਛੋਟੀਆਂ ਗੱਡੀਆਂ ਆਉਂਦੀਆਂ, ਜੀਪਾਂ ਵਗੈਰਾ, ਔਰ ਜਿਹੜੇ ਆ ਵੀ ਰਹੇ ਆ ਵਿਚਾਰੇ ਕਿਤੇ ਨਾ ਕਿਤੋਂ ਨਿਕਲ ਕੇ ਆ ਰਹੇ ਜਾਂ ਰਸਤਾ ਸਾਫ਼ ਹੋ ਰਿਹਾ, ਜਿੱਥੇ ਪਹਾੜੀਆਂ ਗਿਰੀਆਂ ਉੱਥੋਂ ਆਉਂਦੇ ਨੇ, ਪਰ ਦੋ ਦੋ ਤਿੰਨ ਤਿੰਨ ਦਿਨ ਉੱਥੇ ਵਿਚਾਰਿਆਂ ਨੂੰ ਉੱਥੇ ਲੱਗ ਜਾਂਦੇ ਨੇ ਕਿ ਰਸਤਾ ਬੰਦ ਹੋ ਰਿਹਾ। ਫਿਰ ਜਦੋਂ ਮਾਲ ਇੱਥੇ ਪਹੁੰਚਦਾ ਹੈ ਉਹ ਮਾਲ ਖਰਾਬ ਹੋ ਜਾਂਦਾ ਹੈ ਜੀ।
ਕਿੰਨਾ ਕੁ ਫਰਕ ਪੈ ਗਿਆ ਪਿਛਲੇ ਹਫਤੇ ਦਸ ਦਿਨ ਦੇ ਵਿੱਚ? ਜੇਕਰ ਗੱਲ ਕੀਤੀ ਜਾਵੇ ਰੇਟ ਦੇ ਵਿੱਚ ਤੀਹ ਚਾਲੀ ਪਰਸੈਂਟ ਪੰਜਾਹ ਪਰਸੈਂਟੇਜ ਦੇ ਹਿਸਾਬ ਨਾਲ ਕਿੰਨਾ ਕੁ ਫਰਕ ਪੈ ਗਿਆ?
ਭਾਜੀ, ਪੰਜਾਹ ਪਰਸੈਂਟ ਤੋਂ ਉੱਪਰ ਹੀ ਫਰਕ ਪਿਆ ਹੋਊਗਾ, ਘੱਟ ਨਹੀਂ ਪਿਆ ਹੋਊਗਾ ਜੀ।
ਤੋ ਜੇਕਰ ਇਹੀ ਹਾਲਾਤ ਰਹੇ ਕਿ ਲੱਗਦਾ ਕਿ ਹੋਰ ਵੱਧ ਸਕਦੇ ਆਉਣ ਵਾਲੇ ਦਿਨਾਂ 'ਚ ਕੀਮਤਾਂ?
ਬ੍ਰਦਰ, ਬਿਲਕੁਲ ਵੱਧ ਸਕਦੇ ਆ, ਜੇਕਰ ਮਾਲ ਹੀ ਮੰਡੀ 'ਚ ਨਹੀਂ ਆਊਗਾ, ਖਪਤ ਹੀ ਨਹੀਂ ਪੂਰੀ ਹੋ ਸਕਦੀ ਲੋਕਾਂ, ਇਹ ਤਾਂ ਨੈਚੁਰਲੀ ਗੱਲ ਹੈ, ਕਿਸੇ ਭਾਅ ਵੀ ਲੋ- ਲੈਣੀ ਪਊਗੀ ਲੋਕਾਂ ਨੂੰ।
ਤਸਵੀਰਾਂ ਲਗਾਤਾਰ ਤੁਹਾਨੂੰ ਵਿਖਾ ਰਿਹਾ ਕਿ ਰੇਟ ਜਿਹੜੇ ਆ ਉਹ ਮੰਡੀ ਦੇ ਵਿੱਚ ਕਾਫੀ ਹਾਈ ਹੋ ਚੁੱਕੇ ਨੇ। ਹਾਲਾਤ ਇਹ ਨੇ ਕਿ ਲਗਾਤਾਰ ਲੋਕ ਇਹ ਕਹਿ ਰਹੇ ਨੇ ਕਿ ਜਿਹੜੀ ਸਬਜ਼ੀ ਹੈ ਉਹ ਜ਼ਿਆਦਾਤਰ ਜਿਹੜੀ ਹਿਮਾਚਲ ਤੋਂ ਆਉਂਦੀ ਹੈ, ਕਿਉਂਕਿ ਹਿਮਾਚਲ ਤੋਂ ਸਬਜ਼ੀ ਨਹੀਂ ਆ ਰਹੀ, ਇਸ ਕਰਕੇ ਜਿਹੜੇ ਲੋਕ ਨੇ ਉਹ ਪਰੇਸ਼ਾਨ ਨੇ। ਸੋ ਕੁਝ ਹੋਰ ਵੀ ਸਬਜ਼ੀ ਵਿਕਰੇਤਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
बहुत फर्क पड़ गया जी।
क्या क्या ਚੀਜ਼ ਮਹਿੰਗੀ ਹੋਈ ਹੈ ਥੋੜਾ ਬਤਾਏਂਗੇ ਆਪ?
ਜੇ ਇਸ ਟਾਈਮ ਆਦਾ ਫਿਰ ਵੀ ਹਰ ਇੱਕ ਚੀਜ਼ ਡਾਊਨ ਚੱਲ ਰਿਹਾ, ਪਰ ਕੱਲ ਬਹੁਤ ਜ਼ਿਆਦਾ ਸੀ ਮਿਰਚੀ, ਅੱਸੀ ਰੁਪਏ ਨੱਬੇ ਰੁਪਏ ਕਿਲੋ ਜਾ ਰਿਹਾ ਸੀ। ਅੱਜ ਉਹੀ ਮਿਰਚੀ ਜਿਹੜਾ ਗਾਹਕ ਨਹੀਂ ਹੋਣ ਕਰਕੇ ਤੀਹ ਤੋਂ ਚਾਲੀ ਰੁਪਏ ਕਿਲੋ ਹੋ ਗਿਆ। ਹਾਂਜੀ।
ਇਹ ਸਬਜ਼ੀ ਜਿਹੜੀ ਹਿਮਾਚਲ ਤੋਂ ਆਉਂਦੀ ਹੈ ਉਹ ਆ ਰਹੀ ਹੈ ਅਭੀ?
ਨਹੀਂ, ਉਹ ਨਹੀਂ ਆ ਰਿਹਾ, ਹਿਮਾਚਲ ਨਹੀਂ ਆ ਰਿਹਾ, ਬਿਲਕੁਲ ਰਾਸਤਾ ਬੰਦ ਹੈ ਇਸ ਟਾਈਮ ਹਿਮਾਚਲ ਦੇ, ਹਿਮਾਚਲ ਦਾ ਕੋਈ ਮਾਲ ਨਹੀਂ ਆ ਰਿਹਾ।
ਜਿੱਦਾਂ ਹਿਮਾਚਲ ਤੋਂ ਮਟਰ ਬਹੁਤ ਆਉਂਦਾ ਹੈ, ਗੋਭੀ ਬਹੁਤ ਆਉਂਦੀ ਹੈ, ਉਹ ਆ ਰਹੀ ਹੈ?
ਉਹ ਨਹੀਂ ਆ ਰਿਹਾ ਜੀ, ਹਿਮਾਚਲ ਦਾ ਕੁਝ ਨਹੀਂ ਆ ਰਿਹਾ ਇਸ ਟਾਈਮ ਹਿਮਾਚਲ ਦਾ।
ਮਹਿੰਗੀ।
ਹਿਮਾ ਹਾਂ, ਹਿਮਾਚਲ ਦਾ ਮਾਲ ਜਿੰਨਾ ਵੀ ਹੈ, ਸਾਰਾ ਮਹਿੰਗਾ ਇਸ ਟਾਈਮ।
ਹੋ ਗਈ ਹੈ ਉਹ।
ਹਾਂਜੀ।
ਤਸਵੀਰਾਂ ਦਿਖਾ ਰਹੇ ਤੁਹਾਨੂੰ, ਲਗਾਤਾਰ ਕਹਿ ਰਹੇ ਨੇ ਕਿ ਜਿੰਨਾ ਵੀ ਹਿਮਾਚਲ ਦਾ ਜਿਹੜਾ ਮਾਲ ਹੈਗਾ ਉਹ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਾ ਹੈ।
ਸਬਜ਼ੀ ਸਬਜ਼ੀ ਆ ਵੀ ਘਟ ਰਹੀ ਹੈ, ਵਿਕ ਵੀ ਨਹੀਂ ਰਹੀ, ਕਿਉਂਕਿ ਜਦ ਸ਼ਾਮ ਨੂੰ ਮਾਰਕੀਟ ਹੀ ਨਹੀਂ ਖੁੱਲੇਗੀ ਤਾਂ ਤੁਸੀਂ ਹੁਣ ਜਾਓਗੇ ਸਬਜ਼ੀ ਲੈਣ ਵਾਸਤੇ? ਘਰ ਘਰੋਂ ਨਿਕਲੋਗੇ ਬਾਰਿਸ਼ 'ਚ? ਇਸ ਕਰਕੇ ਸਬਜ਼ੀ ਵੀ ਨਹੀਂ ਵਿਕਦੀ ਪਈ।
ਸਬਜ਼ੀ ਵੀ ਨਹੀਂ ਵਿਕ ਕਿੰਨਾ ਕੁ ਫਰਕ ਪੈ ਗਿਆ ਮਤਲਬ ਸਬਜ਼ੀ ਦੀ ਖਰੀਦਦਾਰੀ ਦੇ ਕਿੰਨਾ ਕੁ ਅਸਰ ਹੈ?
ਹਾਂਜੀ,
ਕਿਉਂਕਿ ਗਾਹਕ ਵੀ ਘੱਟ ਦਿਖ ਰਿਹਾ, ਮੰਡੀ ਖਾਲੀ ਪਈ ਹੈ।
ਪੰਜਾਹ ਪਰਸੈਂਟ
ਤੇ ਫਿਰ ਸਬਜ਼ੀ ਜਿਹੜੀ ਹੈ ਕੁਝ ਖਰਾਬ ਹੋਣ ਵਾਲੀ ਸਬਜ਼ੀ ਹੁੰਦੀ ਹੈ, ਫਿਰ ਉਹਦਾ ਕੀ ਕਰਦੇ ਹੋ?
ਖਰਾਬ ਹੁੰਦੀ ਹੈ। ਹੁਣ ਅਸੀਂ ਅੱਜ ਅੱਧੀ ਗੱਡੀ ਅੱਗੇ ਭੇਜੀ ਹੈ ਜਲੰਧਰ। ਇੱਥੇ ਬਾਰਿਸ਼ ਲੱਗੀ ਹੋਈ ਸੀ, ਅਸੀਂ ਜਲੰਧਰ ਭੇਜਤੀ ਅੱਗੇ। ਹਾਂ, ਐਦਾਂ ਹੀ ਕਿਤੇ ਹੋਰ ਭੇਜਦੀ, ਜੇ ਨਹੀਂ ਵੀ ਵਪਾਰੀ ਕੋਲੋਂ ਪੁੱਛੀਦਾ, ਉਹ ਅੱਗੇ ਚੱਕ ਕੇ ਭੇਜ ਦਿੰਦਾ। ਹੂੰ।
ਤੇ ਫਿਲਹਾਲ ਜਿਹੜੀ ਸਬਜ਼ੀ ਆ ਰਹੀ ਹੈ ਕਿੱਥੋਂ ਕਿੱਥੋਂ ਆ ਰਹੀ ਹੈ? ਮਤਲਬ ਤੁਹਾਡੇ ਕੋਲ ਜਿਹੜੀ ਸਪਲਾਈ ਕਿੱਥੋਂ ਹੈ?
ਫਿਲਹਾਲ ਤਾਂ ਹਜੇ ਸਿਰਫ ਅਦਰਕ ਬੈਂਗਲੌਰ ਤੋਂ ਆ ਰਹੀ ਹੈ, ਬਾਕੀ ਸਭ ਲੋਕਲ ਹੀ ਸਬਜ਼ੀ ਹੈ। ਹਾਂਜੀ।
ਤੇ ਜਿਹੜੀ ਪਹਾੜੀ ਇਲਾਕਿਆਂ ਤੋਂ ਸਬਜ਼ੀ ਆਉਂਦੀ ਸੀ, ਜਿੱਦਾਂ ਮਟਰ, ਗੋਭੀ ਵਗੈਰਾ, ਉਹ ਆ ਰਹੀ ਹੈ ਫਿਲਹਾਲ?
ਸਿਰਫ ਪੱਚੀ ਪਰਸੈਂਟ ਰਹਿ ਗਈ ਹੈ ਹਿਮਾਚਲ ਦੀ ਸਬਜ਼ੀ, ਸਿਰਫ ਪੱਚੀ ਪਰਸੈਂਟ ਆ ਰਹੀ ਹੈ। ਅੱਗੇ ਸੌ ਪਰਸੈਂਟ ਆਉਂਦੀ ਸੀ, ਹੁਣ ਸਿਰਫ ਪੱਚੀ ਪਰਸੈਂਟ ਆ ਰਹੀ ਹੈ। ਹਾਂਜੀ।
ਸੋ ਦੱਸ ਰਹੇ ਨੇ ਲੋਕ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਸਬਜ਼ੀ ਮੰਡੀ ਦੀਆਂ ਤਸਵੀਰਾਂ ਵੀ ਲਗਾਤਾਰ ਤੁਹਾਨੂੰ ਵਿਖਾ ਰਹੇ ਹਾਂ, ਕਿਉਂਕਿ ਸਬਜ਼ੀ ਜਿਹੜੀ ਆ ਬਹੁਤ ਲੋਕ ਕਹਿ ਰਹੇ ਨੇ ਕਿ ਮਹਿੰਗੀ ਹੋ ਚੁੱਕੀ ਹੈ, ਨਾਲ ਹੀ ਜਿਹੜੀ ਸਪਲਾਈ ਹੈ ਉਹ ਵੀ ਕਾਫੀ ਘਟ ਚੁੱਕੀ ਹੈ, ਕਿਉਂਕਿ ਹਾਲਾਤ ਇਹ ਹੋ ਚੁੱਕੇ ਨੇ ਕਿ ਲੋਕ ਜਿਹੜੇ ਨੇ ਜੋ ਪਹਿਲਾਂ ਜ਼ਿਆਦਾ ਸਬਜ਼ੀਆਂ ਲੈਂਦੇ ਸਨ ਉਹ ਘੱਟ ਸਬਜ਼ੀਆਂ ਲੈ ਰਹੇ ਨੇ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਸਬਜ਼ੀ ਮੰਡੀ ਦੇ ਵਿੱਚ, ਕਿਉਂਕਿ ਬਰਸਾਤ ਲਗਾਤਾਰ ਹੋ ਰਹੀ ਹੈ, ਬਰਸਾਤ ਦੇ ਕਾਰਨ ਹਾਲਾਤ ਖਰਾਬ ਹੋਏ ਨੇ।
ਬਰਸਾਤ ਬਹੁਤ ਹੋ ਰਹੀ ਹੈ ਵੀਰ ਜੀ, ਮਾਲ ਕੋਈ ਆ ਹੀ ਨਹੀਂ ਰਹੇ। ਮੰਡੀ 'ਚ ਮਾਲ ਬਹੁਤ ਘੱਟ ਹੈ, ਬਾਜ਼ਾਰ ਤੇਜ਼ ਹੋ ਗਿਆ। ਕੋਈ ਲੈਣ ਗਾਹਕ ਇੰਨਾ ਹੈ ਨਹੀਂ, ਇੰਨਾ ਗਾਹਕ ਵੀ ਘੱਟ ਹੈ, ਕਿਉਂਕਿ ਬਾਰਿਸ਼ ਕਰਕੇ ਗਾਹਕ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ।
ਅੱਛਾ, ਜਿਹੜੀ ਹਿਮਾਚਲ ਤੋਂ ਬਹੁਤ ਸਬਜ਼ੀ ਆਉਂਦੀ ਹੈ ਉਸ ਤੇ ਕਿੰਨਾ ਕੁ ਅਸਰ ਪਿਆ?
ਬਹੁਤ ਜ਼ਿਆਦਾ ਅਸਰ ਪਿਆ ਮਹਾਰਾਜ। ਉੱਥੇ ਤਾਂ ਗੱਡੀਆਂ ਰੁਕੀਆਂ ਪਈਆਂ ਸਾਰੀਆਂ, ਡੈਮੇਜ ਹੋ ਗਏ ਮਾਲ ਸਾਰੇ ਹੀ। ਜਿੰਨੇ ਮਾਲ ਸੀ ਸਭ ਗੱਡੀਆਂ ਪਿੱਛੇ ਰੁਕੀਆਂ ਪਈਆਂ, ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਤੁਹਾਡੀ ਗੱਲਬਾਤ ਹੋਈ ਹੈ ਉੱਥੋਂ ਜਿਹੜੇ ਟਰਾਂਸਪੋਰਟਰ ਨੇ ਜਾਂ ਸਬਜ਼ੀ ਉੱਥੋਂ ਭੇਜਦੇ ਨੇ ਕਿ ਕੀ ਹਾਲਾਤ ਨੇ ਉੱਥੇ?
ਉੱਥੇ ਬਹੁਤ ਪੁਲ ਵਗੈਰਾ ਟੁੱਟ ਗਏ ਨੇ ਵੀਰ ਜੀ। ਉੱਥੇ ਜਦੋਂ ਦਾ ਇਹ ਬੱਦਲ ਦੋ ਤਿੰਨ ਵਾਰੀ ਫਟਿਆ, ਉਹਦੇ ਨਾਲ ਪਾਣੀ ਫਲੱਡ ਦੇ ਨਾਲ ਪਾਣੀ ਪਾਣੀ ਹੋ ਗਿਆ ਸਾਰਾ ਉੱਥੇ।
ਅੱਛਾ, ਜਦੋਂ ਬਰਸਾਤਾਂ ਦਾ ਮੌਸਮ ਹੁੰਦਾ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਸਬਜ਼ੀ ਘਟ ਜਾਂਦੀ ਹੈ, ਬਾਕੀ ਜਿਹੜੇ ਨੇੜੇ ਤੇੜੇ ਦੇ ਸੂਬੇ ਨੇ ਉੱਥੋਂ ਬਹੁਤ ਸਬਜ਼ੀ ਆਉਂਦੀ ਹੈ। ਤਾਂ ਇਸ ਟਾਈਮ ਕਿੱਦਾਂ ਦੇ ਹਾਲਾਤ ਹੈ? ਕਿਉਂਕਿ ਪੰਜਾਬ 'ਚ ਵੀ ਹੜ੍ਹ ਆਏ ਹੋਏ ਨੇ, ਸਬਜ਼ੀ ਬਹੁਤ ਖਰਾਬ ਹੋ ਗਈ ਹੈ ਤੇ ਉੱਧਰ ਹਿਮਾਚਲ 'ਚ ਵੀ ਬਹੁਤ ਬੁਰੇ ਹਾਲ ਹੈ।
ਪਹਿਲੀ ਵਾਰ ਏਦਾਂ ਹੋਇਆ ਵੀਰ ਜੀ, ਅੱਗੇ ਨਹੀਂ ਏਦਾਂ ਹੋਇਆ ਜਿੰਨਾ ਐਤਕੀ ਹੜ੍ਹ ਆਇਆ। ਬਹੁਤ ਜ਼ਿਆਦਾ ਹੜ੍ਹ ਆਇਆ ਪੰਜਾਬ 'ਚ, ਲੁਧਿਆਣੇ ਸ਼ਹਿਰ ਖਾਸ ਤੌਰ ਤੇ ਇੰਨਾ ਨੁਕਸਾਨ ਹੈ ਕਹਿ ਨਹੀਂ ਸਕਦੇ। ਸਬਜ਼ੀ ਮੰਡੀ ਦੇ ਵਿੱਚ ਇੰਨੇ ਹਾਲਾਤ ਖਰਾਬ ਨੇ, ਕੋਈ ਮਾਲ ਦੀ ਘਰੋਂ ਹੀ ਨਹੀਂ ਆਏ ਦੋ ਦਿਨ ਤਿੰਨ ਦਿਨ।
ਕੋਈ ਲੋਕ ਖਰੀਦ ਨਹੀਂ ਰਿਹਾ।
ਮਾਲ ਖਰੀਦਣ ਵਾਲਾ ਕੋਈ ਨਹੀਂ ਸੀ, ਮਾਲ ਹੀ ਕੋਈ ਨਹੀਂ ਆਏ। ਹਿਮਾਚਲ ਜੋ ਮਾਲ ਕੋਈ ਨਹੀਂ ਆਇਆ, ਹਿਮਾਚਲ ਜੋ ਬਹੁਤ ਬੁਰਾ ਹਾਲ ਹੈ, ਕੋਈ ਗੱਡੀਆਂ ਨਹੀਂ ਆਈਆਂ ਇੱਥੇ। ਜਿਹੜੀ- ਜਿਹੜੀਆਂ ਬਾੜੇ ਮਾੜੇ ਮੋਟੀਆਂ ਆਈਆਂ ਸਾਰੀਆਂ ਡੈਮੇਜ ਹੈ।
ਜੇਕਰ ਆਉਂਦੇ ਦਿਨਾਂ 'ਚ ਇਸੇ ਤਰ੍ਹਾਂ ਦੇ ਹਾਲਾਤ ਰਹੇ, ਜੇ ਕੰਟਰੋਲ ਨਹੀਂ ਹੁੰਦਾ, ਬਾਰਿਸ਼ਾਂ ਲਗਾਤਾਰ ਜਾਰੀ ਰਹਿੰਦੀਆਂ, ਸੋ ਲੱਗਦਾ ਰੇਟ ਤੇ ਵੀ ਕੀਮਤਾਂ ਤੇ ਅਸਰ ਪਏਗਾ।
ਬਹੁਤ ਜ਼ਿਆਦਾ ਅਸਰ ਪਏਗਾ, ਫਰਕ ਪਏਗਾ, ਬਾਜ਼ਾਰ ਬਾਜ਼ਾਰ ਤੇਜ਼ ਹੋ ਜਾਣਗੇ, ਬਹੁਤ ਜ਼ਿਆਦਾ ਤੇਜ਼ ਹੋ ਜਾਣਗੇ ਬਾਜ਼ਾਰ ਅੱਗੇ ਨਾਲੋਂ। ਅੱਗੇ ਵੀ ਵੈਸੇ ਅੱਜ ਤੋਂ ਵੈਸੇ ਵੀ ਬਾਜ਼ਾਰ ਤੇਜ਼ ਹੈ, ਪਰ ਫਿਰ ਵੀ ਲਿਮਟਿਡ ਹੈ ਅੱਜ ਕੱਲ੍ਹ।
ਕਿੰਨਾ ਤੀਹ ਚਾਲੀ ਪਰਸੈਂਟ ਦਾ ਫਰਕ ਪਿਆ?
ਹਾਂ, ਪੰਜਾਹ ਪਰਸੈਂਟ ਦਾ ਪੈ ਗਿਆ।
ਪੰਜਾਹ ਪਰਸੈਂਟ ਮਹਿੰਗੀ ਹੋਈ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਬਜ਼ੀ ਵਿਕਰੇਤਾ ਜਿਹੜੇ ਦੱਸ ਰਹੇ ਸੀਗੇ ਲਗਭਗ ਚਾਲੀ ਤੋਂ ਪੰਜਾਹ ਫੀਸਦੀ ਜਿਹੜੀ ਸਬਜ਼ੀ ਹੈ ਉਹ ਹੁਣੀ ਮਹਿੰਗੀ ਹੋ ਚੁੱਕੀ ਹੈ, ਪਰ ਜੇਕਰ ਇਸੇ ਤਰ੍ਹਾਂ ਦੇ ਹਾਲਾਤ ਰਹੇ ਤਾਂ ਆਉਣ ਵਾਲੇ ਦਿਨਾਂ ਵਿੱਚ ਸਬਜ਼ੀ ਦੀਆਂ ਕੀਮਤਾਂ ਅ, ਹੋਰ ਵੀ ਵੱਧ ਸਕਦੀਆਂ ਨੇ। ਅਸੀਂ ਇਹ ਥੋਕ ਮੰਡੀ ਦੀ ਗੱਲ ਕੀਤੀ ਹੈ, ਆਪਾਂ ਤੁਹਾਨੂੰ ਅ, ਉੱਥੇ ਵੀ ਹਾਲਾਤ ਦਿਖਾਵਾਂਗੇ ਜਿੱਥੇ ਅ, ਦੁਕਾਨਾਂ ਤੇ ਸਬਜ਼ੀਆਂ ਸ਼ਹਿਰ ਦੇ ਵਿੱਚ ਵੇਚੀ ਜਾਂਦੀਆਂ ਨੇ, ਉੱਥੇ ਕੀ ਰੇਟ ਹੈਗੇ ਨੇ। ਸੋ ਲਗਾਤਾਰ ਜਿੱਥੇ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਬਾਰਿਸ਼ ਕਰਕੇ, ਹੜ੍ਹ ਕਰਕੇ ਲਗਾਤਾਰ ਅ, ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ, ਉੱਥੇ ਹੀ ਦੂਜੇ ਪਾਸੇ ਜਿਹੜੀ ਸਬਜ਼ੀ ਹੈ ਉਹ ਵੀ ਲਗਾਤਾਰ ਮਹਿੰਗੀ ਹੋ ਰਹੀਆਂ ਨੇ। ਆਉਣ ਵਾਲੇ ਦਿਨਾਂ 'ਚ ਹਾਲਾਤ ਹੋਰ ਬੱਤਰ ਹੋ ਸਕਦੇ ਨੇ ਜੇਕਰ ਬਰਸਾਤ ਅਤੇ ਹੜ੍ਹ ਦੇ ਹਾਲਾਤ ਇਸੇ ਤਰ੍ਹਾਂ ਬਣੇ ਰਹੇ। ਵਰਿੰਦਰ ਸਿੰਘ ਸਿੰਘ, etv Bharat, ਸਬਜ਼ੀ ਮੰਡੀ, ਲੁਧਿਆਣਾ।